ਦੋਸਤੋ, ਇਹ ਵੀਡੀਓ ਨੂੰ ਨਾ ਸਾਰੀ ਨੂੰ ਦੇਖਿਓ ਜ਼ਰੂਰ ਤੇ ਇਸ ਨੂੰ ਸ਼ੇਅਰ ਵੀ ਕਰਿਓ। ਕਿਉਂ? ਕਿਉਂਕਿ ਪਰਮਿੰਦਰ ਵਰਗੇ ਬੰਦੇ ਨਾ ਲੱਭਣੇ ਬਹੁਤ ਔਖੇ ਨੇ। ਬੜੀ ਮਿਹਨਤ ਨਾਲ, ਬਹੁਤ ਮੱਥਾ ਮਾਰਨ ਤੋਂ ਬਾਅਦ ਜਾ ਕੇ ਕਿਤੇ ਇਹ ਪਰਮਿੰਦਰ, ਜਿਹੜਾ ਮੈਰੂਨ ਪੱਗ ਵਾਲਾ ਪਰਮਿੰਦਰ ਰਾਮਗੜ੍ਹੀਆ, ਇਹ ਆਪਣੇ ਕੰਟੈਕਟ 'ਚ ਆਇਆ ਤੇ ਇਹਦੇ ਕੋਲ ਆਪਾਂ ਕੋਈ ਨਾ ਕੋਈ ਕਹਾਣੀ ਪਾ ਦਈਦੀ ਹੈ ਤੇ ਇਹ ਫਿਰ ਉਹ ਚੀਜ਼ ਤਿਆਰ ਕਰਕੇ ਦਿੰਦਾ। ਟਾਈਮ ਤਾਂ ਜ਼ਰੂਰ ਲੈਂਦਾ ਗਾ। ਤੇ ਇਹ ਅੱਜ ਅਸੀਂ ਗਏ ਸੀਗੇ ਕੋਈ ਰਿਸ਼ਤੇਦਾਰੀ ਦੇ ਵਿੱਚ, ਤਾਂ ਜਾਂਦੇ ਹੋਏ ਸਾਡੇ ਕੋਲ ਕਾਰਾਂ ਦੋ ਹੋਣ ਕਰਕੇ ਇੱਕ ਕਾਰ ਖੜ੍ਹੀ ਕਰਨ ਵਾਸਤੇ ਰੁਕੇ ਸੀ ਪਰਮਿੰਦਰ ਦੇ ਕੋਲ ਤੇ ਗੱਲਾਂ ਹੋਈਆਂ ਕਰੀਆਂ। ਤੇ ਇਹ ਨਾ ਇਹਦੇ ਬੰਦੇ ਆਹ ਕੁਛ ਕਰੀ ਜਾਣ। ਅਸੀਂ ਪੁੱਛਿਆ ਵੀ ਇਹ ਕੀ ਕਰ ਰਹੇ ਹੋ ਤੁਸੀਂ? ਕਹਿੰਦਾ, "ਬਾਈ ਜੀ ਆ ਜਾਓ, ਤੁਹਾਨੂੰ ਚੀਜ਼ ਦਿਖਾਵਾਂ ਨਵੀਂ, ਇੱਕ ਹੋਰ ਹੀ ਕਾਢ ਕੱਢਤੀ ਆਪਾਂ।" ਹੁਣ ਅਸੀਂ ਨਾ ਕਮੈਂਟ ਪਾ ਕੇ ਕੱਲ੍ਹ ਪੁੱਛਿਆ ਸੀਗਾ ਇੱਕ ਛੋਟੀ ਜਿਹੀ ਰੀਲ ਪਾ ਕੇ ਵੀ ਦੋਸਤੋ ਦੱਸੋ ਵੀ ਇਹ ਕੀ ਚੀਜ਼ ਆ, ਤੇ ਕਈ ਵੀਰਾਂ ਨੇ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਹੀ ਵਧੀਆ ਲੈਂਗੁਏਜ ਵਰਤੀ। ਚਲੋ ਕੋਈ ਗੱਲ ਨਹੀਂ, ਇਹ ਉਹਨਾਂ ਦੀ ਸੋਚ ਆ ਤੇ ਇਹ ਠੀਕ ਹੈ, ਜਿਹੜੇ ਬੰਦੇ ਨੂੰ ਜਿਵੇਂ ਚੰਗਾ ਲੱਗਦਾ ਉਵੇਂ ਹੀ ਕਰਨਾ ਗਾ। ਹੁਣ ਗੱਲ ਇਹ ਮੁੱਕਦੀ ਆ ਸਾਰੀ ਆ ਕੇ ਵੀ ਦੋਸਤੋ, ਪੰਜਾਬ ਦੇ ਵਿੱਚ ਆਪਣੇ ਦੇ ਵਿੱਚ ਕੰਮ ਦੀ ਘਾਟ ਨਹੀਂ ਤੇ ਕੰਮ ਕਰਨ ਵਾਲਿਆਂ ਦੀ ਵੀ ਘਾਟ ਨਹੀਂ ਹੈਗੀ। ਇੱਕ ਤੋਂ ਇੱਕ ਬੰਦਾ ਇੱਥੇ ਆਪਣੇ ਨਾ ਮਤਲਬ ਵੀ ਪੂਰਾ ਘੈਂਟ ਬੈਠਾ ਗਾ, ਜਿਵੇਂ ਇਹ ਪਰਮਿੰਦਰ ਆ। ਦੇਖੋ ਤੁਸੀਂ, ਇਸ ਬੰਦੇ ਨੂੰ ਹਿਮਾਚਲ ਚੋਂ ਕਿਸੇ ਨੇ ਕਿਹਾ ਵੀ ਬਾਈ ਸਾਨੂੰ ਨਾ ਇਸ ਤਰੀਕੇ ਦਾ ਇੱਕ ਪੁਰਜਾ ਚਾਹੀਦਾ ਗਾ। ਵੀ ਇਹ ਕੀ ਚੀਜ਼ ਆ, ਤੁਹਾਨੂੰ ਦੱਸਦਾ ਵੀ ਚੀਜ਼ ਇਹ ਹੈਗੀ ਆ ਟਰਾਂਸਪੋਰਟ ਲਈ, ਮਤਲਬ ਟਰਾਲੀ ਆ ਛੋਟੀ ਜਿਹੀ ਇਹਦੀ ਪਿੱਛੇ ਲੱਗਦੀ। ਹੁਣ ਪਹਾੜਾਂ ਦੇ ਵਿੱਚ ਜਿਹੜਾ ਫਰੂਟ ਦਾ ਸੀਜ਼ਨ ਆਉਣ ਵਾਲਾ ਅੱਗੇ ਸੇਬਾਂ ਦਾ, ਤੇ ਉਹਨਾਂ ਦੇ ਉੱਥੇ ਮੈਨੂਅਲ ਟਰਾਲੀਆਂ ਲੱਗੀਆਂ ਹੁੰਦੀਆਂ ਨੇ ਵੀ ਜਿਹੜੀਆਂ ਕਿ ਤਾਰਾਂ ਦੇ ਉੱਤੇ ਚੱਲਦੀਆਂ ਨੇ। ਤੇ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਕਰੀਬਨ ਸਭ ਜਾਣੇ ਵੀ ਇੱਕ ਤਾਂ ਪਰਿਵਾਰ ਛੋਟੇ ਨੇ, ਪਹਿਲਾਂ ਪਰਿਵਾਰ ਵੱਡੇ ਹੁੰਦੇ ਸੀਗੇ ਤਾਂ ਆਪਾਂ ਨੂੰ ਬਾਹਰੋਂ ਲੇਬਰ ਬਹੁਤੀ ਹਾਇਰ ਕਰਨੀ ਨਹੀਂ ਪੈਂਦੀ ਸੀ। ਪਰਿਵਾਰ ਛੋਟੇ ਨੇ ਤਾਂ ਸਾਨੂੰ ਬਾਹਰ ਦੀ ਲੇਬਰ ਦਾ ਜਾਂ ਮਤਲਬ ਵੀ ਆਊਟਸੋਰਸ ਕਰਨਾ ਪੈਂਦਾ, ਤੇ ਜਿਹਦੇ ਕਰਕੇ ਮਤਲਬ ਕੰਮ ਲੇਟ ਵੀ ਹੋ ਜਾਂਦੇ ਨੇ। ਤੇ ਇਹ ਤਿਆਰ ਕੀਤੀ ਇਹਨਾਂ ਨੇ ਪਹਾੜਾਂ ਦੇ ਵਿੱਚ ਫਰੂਟ ਨੂੰ ਇੱਧਰ ਉੱਧਰ ਲਿਜਾਣ ਵਾਸਤੇ। ਆਹ ਦੇਖੋ ਤੁਸੀਂ, ਹੁਣ ਉਹਨਾਂ ਟਰਾਲੀ ਲਗਾ ਦਿੱਤੀ ਇਹਦੇ ਪਿੱਛੇ ਤੇ ਤੁਹਾਨੂੰ ਆਹ ਚਲਾ ਕੇ ਦਿਖਾਉਂਦੇ ਆ। ਛੋਟਾ ਜਿਹਾ ਇੰਜਣ ਆ ਇਹ ਤੇ ਬਹੁਤ ਘੱਟ ਤੇਲ ਪੀਂਦਾ ਗਾ।
ਤੇ ਜੇ ਮਤਲਬ ਯਾਨੀ ਇਸ ਦੇ ਪਿੱਛੇ ਇਸ ਤਰੀਕੇ ਇਹ ਟਰੈਕ ਦੇ ਉੱਤੇ ਚੱਲੂਗੀ ਤੇ ਇਹਦੇ ਜਿਹੜੇ ਟਰੈਕ ਹੈਗੇ ਨੇ, ਉਹ ਤੁਹਾਡੀ ਜ਼ਰੂਰਤ ਮੁਤਾਬਕ ਤੁਸੀਂ ਵਧਾ ਘਟਾ ਸਕਦੇ ਹੈਗੇ ਹੋ। 100 ਮੀਟਰ, 200 ਮੀਟਰ, 300 ਮੀਟਰ, ਜਿੱਡਾ ਵੀ ਬੰਦੇ ਨੂੰ ਲੋੜ ਹੈਗੀ ਆ। ਤੇ ਨਹੀਂ ਤਾਂ ਉੱਥੇ ਤੁਹਾਨੂੰ ਪਤਾ ਪਹਾੜਾਂ ਦੇ ਵਿੱਚ ਚੀਜ਼ ਐਡੀ ਮਹਿੰਗੀ ਨਹੀਂ ਹੁੰਦੀ ਜਿੰਨੀ ਉਹਦੀ ਟਰਾਂਸਪੋਰਟੇਸ਼ਨ ਪੈਂਦੀ ਆ। ਤੇ ਗੱਲ ਸਭ ਤੋਂ ਵੱਡੀ ਇਹ ਆ ਵੀ ਇਹ ਪਰਮਿੰਦਰ ਪੜ੍ਹਿਆ, ਸਿਰਫ 10ਵੀਂ ਪੜ੍ਹਿਆ ਗਾ। ਗ੍ਰੇ ਪੱਗ ਵਾਲਾ ਇਸ ਦਾ ਭਰਾ ਗਾ ਤੇ ਬਲੈਕ ਪੱਗ ਵਾਲੇ ਦਾ ਬੇਟਾ ਗਾ। ਤੇ ਆਹ ਦੇਖੋ ਤੁਸੀਂ ਕਿੱਡੀ ਕਮਾਲ ਦੀ ਚੀਜ਼ ਤਿਆਰ ਕੀਤੀ ਆ। ਠੀਕ ਹੈ ਨਾ, ਕੰਮ ਦੀ ਕੋਈ ਘਾਟ ਨਹੀਂ। ਰੌਲਾ ਇਹ ਡੈਡੀਕੇਟਡ ਹੋ ਕੇ ਕਰਨ ਵਾਲੇ ਆਪਣੇ ਬੱਚੇ ਨਾ ਬਾਹਰ ਨੂੰ ਤੁਰੇ ਜਾ ਰਹੇ ਨੇ। ਨਾ ਜਾਓ, ਨਵੀਆਂ ਖੋਜਾਂ ਕਰੋ। ਹੁਣ ਇਹਦਾ ਜੇ ਇਹ ਸੈਂਪਲ ਪਾਸ ਹੋ ਜਾਂਦਾ ਗਾ ਤੇ ਦੇਖੋ ਦੋਸਤੋ ਕਿੰਨੇ ਆਰਡਰ ਮਿਲਣਗੇ ਇਸ ਨੂੰ। ਤੇ ਹੁਣ ਕਈਆਂ ਨੂੰ ਪੁੱਛਿਆ ਸੀ ਅਸੀਂ ਵੀ ਕੀ ਚੀਜ਼ ਆ ਇਹ, ਸਮਝ ਆਈ ਕਿਸੇ ਨੇ? ਅੱਡੋ ਅੱਡ ਜਿੰਨੀ ਕੁ ਬੁੱਧੀ ਹੈਗੀ ਆ ਓਨੇ ਕੁ ਜਵਾਬ ਦਿੱਤੇ। ਕਿਉਂ ਉਹ ਦੱਸਣ ਵੀ ਵੀਰ, ਕਿਉਂ ਦੱਸ ਵੀ ਕਿਵੇਂ ਸਕਣ? ਕਿਉਂ? ਕਿਉਂਕਿ ਇਹ ਚੀਜ਼ ਦੇਖੀ ਨਹੀਂ ਕਦੇ, ਬਣਾਈ ਹੀ ਪਹਿਲੀ ਆ ਇਹ ਚੀਜ਼, ਪਹਿਲੀ ਵਾਰ ਇਹ ਬਣੀ ਆ, ਉਹ ਵੀ ਦੇਖੋ ਮਲੋਟ ਮੰਡੀ ਦੇ। ਸੋ ਦੋਸਤੋ, ਆਪਣੇ ਕੋਲ ਟੈਲੈਂਟ ਦੀ ਘਾਟ ਨਹੀਂ, ਜੀ ਲਾ ਕੇ ਕੰਮ ਕਰੋ ਤੇ ਆਪਾਂ ਆਪਦੇ ਇੱਥੇ ਰਹਿ ਕੇ ਕਾਮਯਾਬ ਹੋਣਾ ਗਾ। ਤੇ ਆਜੋ ਤੁਹਾਨੂੰ ਅੱਗੇ ਗੱਲਬਾਤ ਕਰਾਉਂਦੇ ਆ ਪਰਮਿੰਦਰ ਦੇ ਨਾਲ, ਪਰਮਿੰਦਰ ਆਪ ਦੱਸੂਗਾ।
ਇਹ ਆਪਾਂ ਪਹਾੜਾਂ ਵਾਸਤੇ ਟ੍ਰੇਨ ਬਣਾਈ ਹੈ ਜੀ ਛੋਟੀ ਜਿਹੀ, ਕੈਰੀ ਕਰਨ ਵਾਸਤੇ ਫਰੂਟ ਵਗੈਰਾ, ਕੋਈ ਸਮਾਨ ਵਗੈਰਾ ਟਰਾਂਸਪੋਰਟ ਇਸ ਤੇ ਉੱਪਰ ਅਪ ਡਾਊਨ ਇਸ ਤੇ ਹਾਈਟ ਤੇ ਲਿਜਾਣ ਵਾਸਤੇ। ਇਹ ਇਹਦੀ ਆਪਣੀ ਬਾਸਕਟ ਹੈ ਇਹਦੀ, ਇਹਦੇ ਵਿੱਚ ਆਪਣੇ ਫਰੂਟ ਦੀਆਂ ਬਕਟ ਆ ਜਾਂਦੀ ਹੈ। ਠੀਕ ਆ, ਆਹ ਇਹਦਾ ਇੰਜਣ ਹੈਗਾ ਜੀ, ਆਹ ਇਹਦੀ ਟਰੋਲੀ ਹੈ। ਤੇ ਇਹ ਆਪਣਾ ਜਿਵੇਂ ਕਿ ਫਰੂਟ ਵਗੈਰਾ ਅਪ ਡਾਊਨ ਇਸ ਤੇ ਪਹਾੜਾਂ ਦੇ ਵਿੱਚੋਂ ਜੋ ਵੀ ਬਾਗ ਹੈ, ਲੀਚੀ ਹੋ ਗਈ, ਸੇਬ ਹੋ ਗਿਆ, ਕੋਈ ਵੀ ਐਨੀਵੇਟ ਫਰੂਟ ਹੁੰਦਾ ਹੈ, ਉਹ ਸਾਰਾ ਇਹਨੂੰ ਅਪ ਡਾਊਨ ਕੈਰੀ ਕਰਨ ਵਾਸਤੇ ਇਹ ਟ੍ਰੇਨ ਡਿਜ਼ਾਈਨ ਕੀਤੀ ਹੈ। ਅਸੀਂ ਮਲੋਟ ਤੋਂ ਬੋਲਦੇ ਹਾਂ, ਰਾਮਗੜ੍ਹੀਆ ਮਲੋਟ। ਹਾਂਜੀ, ਇਹ ਜਿਹੜੀ ਡਿਜ਼ਾਈਨ ਹੋਈ ਹੈ ਮਲੋਟ ਹੋਈ ਹੈ ਜੀ। ਇਹ ਮੇਰਾ ਬ੍ਰਦਰ ਹੈ ਛੋਟਾ ਜੀ, ਇਹਨੇ ਡਿਜ਼ਾਈਨ ਕੀਤੀ ਹੈ। ਆਹ ਮੇਰਾ ਬੇਟਾ, ਇਹਨੇ ਕਲਰ ਡਿਜ਼ਾਈਨ ਕੀਤਾ ਹੈ, ਮੈਂ ਮੈਨੂਫੈਕਚਰਿੰਗ ਕਰਾਈ ਹੈ ਇਹਦੀ। ਇਹ ਸਾਰੀ ਮੈਨੂਫੈਕਚਰਿੰਗ ਟੀਮ ਹੈ ਮੇਰੀ, ਜਿੰਨੇ ਬੰਦੇ ਆ ਇਹਨਾਂ ਨੇ ਸਾਰਿਆਂ ਨੇ ਤਿਆਰ ਕੀਤਾ। ਜੋ ਮੁੰਡੇ ਸਾਰੇ ਜਵਾਨ ਹੈ, ਯੰਗ ਏਜ ਮੁੰਡੇ ਆ ਪੰਜਾਬ ਦੇ।
ਅੱਛਾ, ਮਤਲਬ ਕੱਪੜੇ ਮੈਲੇ ਕੀਤੇ ਹੋਏ ਨੇ ਇਹਨਾਂ ਨੇ?
ਮਿਹਨਤ ਹੈ ਜੀ।
ਠੀਕ ਹੈ।
ਠੀਕ ਹੈ ਜੀ, ਸਾਰੇ ਇਹਨਾਂ ਨੇ ਡਿਜ਼ਾਈਨ ਕੀਤਾ ਹੈ ਟੋਟਲੀ।
ਤੇ ਬਾਈ ਜੀ, ਮੈਨੂੰ ਇਹ ਦੱਸੋ, ਤੁਸੀਂ ਪੜ੍ਹੇ ਕਿੰਨਾ ਕੁ ਹੋ?
ਮੈਂ ਜੀ 10 ਪੜ੍ਹਿਆ ਜੀ।
ਅੱਛਾ, 10 ਪੜ੍ਹੇ ਇੰਜੀਨੀਅਰ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਆਹ 10
ਅਸੀਂ ਰਾਮਗੜ੍ਹੀਏ ਨਾ ਸਰ।
ਬਾਈ, ਫਿਰ ਤੁਹਾਨੂੰ ਤਾਂ ਕੁਦਰਤੀ ਬਖਸ਼ਿਸ਼ ਹੈਗੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਤੁਹਾਡਾ ਤਾਂ ਮੁਕਾਬਲਾ ਹੈ ਹੀ ਨਹੀਂਗਾ।
ਨਹੀਂ, ਨਹੀਂ।
ਆਪਾਂ ਇਸ ਚੀਜ਼ ਦਾ ਹੁਣ ਨਹੀਂਗਾ, ਪਹਿਲਾਂ ਵੀ ਦੇਖਿਆ। ਹਾਂਜੀ। ਜਿਹੜੀ ਆਪਣੀ ਤੁਸੀਂ ਗੱਡੀ ਦੀ ਟਰਾਲੀ ਤਿਆਰ ਕੀਤੀ ਆਪਣੀ ਗਊਆਂ ਵਾਸਤੇ।
ਹਾਂਜੀ, ਹਾਂਜੀ।
ਉਹ ਵੀ ਤੁਸੀਂ
ਉਹ ਜਿਵੇਂ ਤੁਸੀਂ ਉਦੋਂ ਕਿਹਾ ਕਿ ਕਰੋ, ਇਹ ਮੈਨੂੰ ਵੀ ਇਸ ਤਰ੍ਹਾਂ ਐਤਕੀ ਮੌਕਾ ਆਇਆ। ਠੀਕ ਆ, ਪਹਾੜਾਂ ਚੋਂ ਕਿ ਕਿਸੇ ਨੇ ਕਿ ਸਾਨੂੰ ਆਹ ਚੀਜ਼ ਏਦਾਂ ਦੀ ਚਾਹੀਦੀ ਹੈ।
ਹਾਂ, ਹਾਂ।
ਠੀਕ ਹੈ, ਤੁਹਾਡੀ ਵੀਡੀਓ ਵੇਖ ਕੇ ਉਹਨਾਂ ਨੇ ਸਾਨੂੰ ਫੋਨ ਕੀਤਾ ਤੇ ਫਿਰ ਅਸੀਂ ਇਹ ਬਣਾਈ।